ਹਾਂਜੀ ਉਸਤਾਦ ਜੀ, ਜਿੱਦਾਂ ਕਿ ਮਤਲਬ ਆਲ ਜੰਮੂ ਕਮੇਟੀ ਦੇ ਅੱਜ ਇਨਾਮ ਵੰਡ ਸਮਾਰੋਹ ਆ, ਇਹਦੇ ਵਿੱਚ ਮਤਲਬ ਜਿਹੜਾ ਤੁਸੀਂ ਸਪਾਂਸਰ ਕੀਤਾ ਆ ਸਾਰਾ, ਤੇ ਇਹ ਤੁਹਾਡੇ ਵਾਲੇ ਕੱਪ ਵੰਡੇ ਜਾਣੇ ਜਾਂ ਹੋਰ ਵੀ ਜਿਹੜੇ ਟੂਰਨਾਮੈਂਟ ਉੱਡੇ?
ਜੀ, ਇਹ ਜਿਹੜਾ ਅੱਜ ਭਾਜੀ ਹੋ ਰਿਹਾ, ਸਾਰੀ ਗੈਦਰਿੰਗ ਹੋ ਰਹੀ ਹੈ, ਬੇਸਿਕਲੀ ਚਾਰ ਕੱਪ ਉੱਡੇ ਨੇ ਇੱਥੇ ਜੰਮੂ ਦੇ ਵਿੱਚ, ਜੰਮੂ ਕਮੇਟੀ ਦੇ ਥਰੂ। ਉਹਨਾਂ ਵਿੱਚ ਇੱਕ ਸਾਡਾ ਉੱਡਿਆ ਮੇਰਾ ਖਿਆਲ, ਤੇ ਕਾਸ਼ਿਫ ਭਾਈ ਦੋ ਤਿੰਨ ਨੇ ਦੂਸਰੇ ਕਿ ਚਾਰ ਨੇ?
हमारे यहाँ पे उड़े हैं 11 लाख 18 वालों ने तीन कप उड़ाए।
हाँ जी।
ठीक है।
एक वनडे था, एक उनका था बसात का।
हाँ जी।
ठीक है, ऑल जम्मू ने एक उड़ाया बच्चों का कप, एक उनका वनडे था ऑल जम्मू। बाकी उस्ताद जी की तरफ से सेकंड ये जम्मू सिटी चैंपियनशिप जो उड़ी है, जिसमें बहुत सारे इनाम।
हाँ, वो उस्ताद जी उन्होंने स्पॉन्सर किए।
वो ये सारा जो प्राइस डिस्ट्रीब्यूशन है हम लोग इकट्ठा ही कर रहे हैं मिल के सारे।
बाकी हमारे जम्मू कमेटी के दो चार
बढ़िया है ਸਰ, ਵਧੀਆ।
ਹਾਂਜੀ, ਬਸ ਇਹ ਕੋਸ਼ਿਸ਼ ਇਹੀ ਹੈ ਕਿ ਅਸੀਂ ਸਾਰੇ ਮਿਲ ਕੇ ਹੀ ਸ਼ੌਂਕ ਹੋਵੇ,
शौक वधिया करना।
ਸ਼ੌਂਕ ਹੋਏ।
ਇਹ ਕੋਸ਼ਿਸ਼ ਹੈ ਸਾਡੀ ਮੇਰਾ ਵੀ।
ਤੇ ਸਾਡੀ ਵੀ ਗੁਜ਼ਾਰਿਸ਼ ਹੈ ਪਰਲੇ ਬੰਨੇ ਨੂੰ ਦਾਇਰਾ ਜ਼ਰੂਰ ਵਧਾਇਓ ਉਸਤਾਦ ਜੀ।
ਮਹਾਰਾਜ ਪੰਜਾਬ ਨੂੰ ਇਸ ਵਾਰ ਨੰਬਰ 1 ਪ੍ਰਾਇੋਰਟੀ ਪੰਜਾਬ ਨੂੰ ਹੀ ਜਾਰੀ ਹੈ।
ਮੈਂ ਅੱਗੇ ਕਪਿਲ ਕੌਸ਼ਲ ਭਾਈ ਨਾਲ ਕਹਿਣ ਡਿਆ ਹਾਂ।
ਹਾਂਜੀ, ਮੈਂ ਤੁਹਾਡੇ ਨਾਲ ਵਾਅਦਾ ਹੈ ਕਿ ਦੇਖੋ ਮੈਨੂੰ ਪਤਾ ਪੰਜਾਬ ਤੋਂ ਬੜੀਆਂ ਕੰਪਲੇਂਟਾਂ ਆਈਆਂ ਔਰ ਤੁਹਾਨੂੰ ਪਤਾ ਰੀਜ਼ਨ ਕੀ ਹੋਇਆ ਸੀ।
ਹਾਂ,
ਮੈਂ ਨਹੀਂ ਹੁਣ ਪਿਛਲੀਆਂ ਗੱਲਾਂ ਤੇ ਜਾਣਾ ਚਾਹੁੰਦਾ, ਪਰ ਅੱਗੇ ਨੂੰ ਚੱਲੀਏ, let's move forward.
ਰੀਜ਼ਨ ਕੀ ਆ? ਬਿਲਕੁਲ ਨਹੀਂ, ਬਿਲਕੁਲ ਬਿਲਕੁਲ। ਅੱਗੇ ਨੂੰ ਚੱਲੀਏ।
ਜੰਮੂ ਪੰਜਾਬ ਦਾ ਵੀ ਦੱਸ ਦਿਓ ਵੀ ਜਿਹੜਾ ਇਨਾਗੁਰੇਸ਼ਨ
ਆ
ਹਾਂਜੀ, ਮੈਂ ਇਹਨਾਂ ਨੂੰ ਦੱਸਿਆ ਜੀ, ਹੁਣ ਜੰਮੂ ਤੇ ਪੰਜਾਬ ਦਾ ਹੋਏਗਾ
ਅੱਛਾ,
ਮੇਗਾ
ਜਿਹੜਾ 2026 ਚ ਹੋਏਗਾ,
ਮਤਲਬ ਅੱਛਾ 20 ਛੱਤਾਂ ਇੱਧਰੋਂ ਦਿੱਤੀਆਂ ਜਾਣਗੀਆਂ 2026 ਚ।
2026 ਦੇ ਵਿੱਚ।
ਅੱਛਾ ਜੀ, ਹਾਂ,
ਹਾਂਜੀ, ਜੇ ਜੰਮੂ ਤੋਂ 20 ਹੋਣਗੀਆਂ ਤਾਂ ਪੰਜਾਬ ਤੋਂ ਵੀ 20 ਹੋਣਗੀਆਂ, ਤੇ ਜੇ ਜੰਮੂ ਤੋਂ 50 ਹੋਣਗੀਆਂ ਤਾਂ ਪੰਜਾਬ ਤੋਂ ਵੀ 50 ਹੋਣਗੇ।
20 ਹੋਣਗੀਆਂ, 50 ਹੋਣਗੀਆਂ ਛੱਤਾਂ, ਠੀਕ ਆ।
ਇਹ ਹੋਏਗਾ ਜੰਮੂ ਵਰਸਸ ਪੰਜਾਬ ਦੰਗਲ
ਦੰਗਲ।
ਮਹਾਦੰਗ
ਦਾ ਮਹਾਦੰਗਲ।
ਉਸਤਾਦ ਜੀ, ਤੁਸੀਂ ਸ਼ੌਂਕ ਨੂੰ ਇੰਨਾ ਉੱਪਰ ਲੈ ਗਏ ਜੋ ਵੀ ਸਾਡੇ ਕੋਲ ਲਫ਼ਜ਼ ਨਹੀਂ ਹੈਗੇ। ਮਹਾਰਾਜ ਚੜ੍ਹਦੀ ਕਲਾ ਰੱਖੇ ਤੁਹਾਨੂੰ ਜੀ।
ਮੈਂ ਇਸ ਕਾਬਲ ਨਹੀਂ ਆ ਕਿ ਮੈਂ ਕ੍ਰੈਡਿਟ ਲਵਾਂ ਮੇਰਾ ਵੀਰ, ਸਾਰੇ ਵੀਰ ਆ ਤੁਸੀਂ, ਸਾਰਿਆਂ ਦਾ ਕਰਕੇ ਹੀ ਆ ਤੁਹਾਡਾ।
ਨਹੀਂ, ਫਿਰ ਵੀ ਉਸਤਾਦ ਜੀ ਤੁਸੀਂ ਇੰਨੀ ਸਪੋਰਟ ਕਰਦੇ ਜੋ।
Thank you ਮੇਰਾ ਵੀਰ, ਤੁਸੀਂ ਇੰਨੀ ਦੂਰੋਂ ਕਵਰੇਜ ਕਰਨ ਆਏ ਹੋ YouTube ਦੀ ਮੇਰਾ ਵੀਰ। ਮੈਂ ਇੱਕ ਮਿੰਟ ਤੁਹਾਨੂੰ ਕਿਹਾ ਤਾਂ ਤੁਸੀਂ ਭੱਜੇ ਆਏ ਹੋ, ਠੀਕ ਹੈ, ਇਹ ਪਿਆਰ ਹੈ ਸਾਰੇ ਵੀਰਾਂ ਦਾ, ਸਮਝੇ ਮੇਰੀ ਗੱਲ?
ਧੰਨਵਾਦ ਉਸਤਾਦ ਜੀ, ਹਾਜ਼ਰ ਹਾਂ ਜੀ। ਬਿਲਕੁਲ ਜੀ, ਬਿਲਕੁਲ, ਹਾਂਜੀ।
ਤੇ ਆਪਾਂ ਸਾਰਿਆਂ ਨੇ ਪ੍ਰਮੋਟ ਕਰਨਾ ਕਬੂਤਰਬਾਜੀ ਨੂੰ, ਬਸ ਇਹੀ ਆ।
ਹੂੰ
ਇਹਦੇ ਵਿੱਚ ਮੇਰਾ ਕੋਈ ਬੈਨੀਫਿਟ ਨਹੀਂ ਹੈ, ਇਹਨਾਂ ਦਾ ਕੋਈ ਬੈਨੀਫਿਟ ਨਹੀਂ ਹੈ ਵੀਰਾਂ ਦਾ।
ਹੂੰ ਹੂੰ
ਤੇ ਵੀਰ ਨੂੰ ਮਿੰਟ 'ਚ ਕਿਹਾ ਤਾਂ ਉਦੋਂ ਦਾ ਸੁੱਤਾ ਵੀ ਨਹੀਂ ਹੈ ਵੀ ਮੇਰੇ ਨਾਲ ਲੱਗੇ ਆ, ਅਸੀਂ ਸਾਰੇ ਲੱਗੇ ਆ ਕਿ ਸਾਰਾ ਸਕਸੈਸਫੁਲ ਹੋਵੇ, ਕੋਈ ਉੱਪਰ ਥੱਲੇ ਨਾ ਹੋਵੇ, ਕਮੀ ਪੇਸ਼ੀ ਨਾ ਰਵੇ।
ਹੂੰ ਵੀ ਕਿਸੇ ਚੀਜ਼ ਦੀ ਕਮੀ ਪੇਸ਼ੀ ਨਾ ਰਹਿ ਜੇ ਰਵੇ।
ਸਾਡੇ ਵੱਲੋਂ ਇਹੀ ਕੋਸ਼ਿਸ਼ ਹੈ ਐਜ਼ ਅ ਕਮੇਟੀ ਸਾਰੀ ਕਮੇਟੀ, ਠੀਕ ਹੈ ਨਾ।
ਹੂੰ
ਅੱਗੇ ਤੂੰ ਵੀ ਮੇਰਾ ਵੀਰ ਇੱਥੇ ਆ, ਤੂੰ ਦੇਖ ਲੈਣਾ,
ਆ ਵੇਖ ਲੈਣਾ, ਬਿਲਕੁਲ ਬਿਲਕੁਲ ਸਰ ਜੀ।
ਅਸੀਂ ਟਰਾਈ ਬੈਸਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਅੱਗੇ ਉਹ ਰੱਬ ਸੱਚੇ ਪਾਤਸ਼ਾਹ ਜੋ ਕਰੇ, ਠੀਕ ਹੈ।
ਨਹੀਂ ਨਹੀਂ, ਸਾਰਾ ਉਸਤਾਦ ਜੀ ਦਿਖਣ ਡਿਆ ਵਾ ਬੈਸਟ।
ਤੁਸੀਂ ਦੇਖ ਸਕਦੇ ਹੋ ਸਾਰਾ ਕੁਝ ਜਿਸ ਹਿਸਾਬ ਨਾਲ ਤਿਆਰੀ ਚੱਲ ਰਹੀ ਹੈ।
ਹਾਂਜੀ, ਬਿਲਕੁਲ ਬਿਲਕੁਲ ਉਸਤਾਦ ਜੀ।
ਪਿਛਲੇ ਸਾਲ ਨਾਲੋਂ ਐਤਕੀ ਫੰਕਸ਼ਨ ਬਹੁਤ ਜ਼ਿਆਦਾ ਬੈਟਰ ਹੋ ਰਿਹਾ, ਠੀਕ ਹੈ ਨਾ ਮੇਰੇ ਵੀਰ।
ਹੂੰ
ਤੇ ਗੈਦਰਿੰਗ ਵੀ ਜ਼ਿਆਦਾ ਹੋਏਗੀ, ਆ ਰਹੇ ਨੇ, ਤੁਸੀਂ ਦੇਖਣਾ ਹੁਣੇ, ਠੀਕ ਹੈ ਨਾ।
ਗੈਦਰਿੰਗ ਵੀ ਜ਼ਿਆਦਾ ਅੱਛੀ ਪ੍ਰਾਈਜ਼ ਵੀ ਜ਼ਿਆਦਾ ਅੱਛੇ।
ਹੂੰ
ਬਹੁਤ ਮਜ਼ਾ ਆਏਗਾ ਮੇਰਾ ਵੀਰ। ਮੇਰੀ ਸਾਰੇ ਵੀਰਾਂ ਨੂੰ ਰਿਕੁਐਸਟ ਹੈ, ਅਸੀਂ ਮਿਲ ਕੇ ਸ਼ੌਂਕ ਕਰਾਉਣਾ, ਸਾਰਿਆਂ ਦਾ ਸ਼ੌਂਕ ਕਰਾਉਣਾ,
सिर्फ जम्मू पंजाब का नहीं, ओवर इंडिया का, पूरे इंडिया
All India.
All India.
का, ठीक है, बढ़िया शो।
ਹੂੰ
ਹੋਪਫੁਲੀ ਮੈਂ ਨਹੀਂ ਕਹਿੰਦਾ ਕਿ ਸ਼ਾਇਦ 2026 ਚ ਨਹੀਂ, ਔਰ 2027 'ਚ ਅਸੀਂ ਆਲ ਇੰਡੀਆ ਕਰਾਈਏ
बिल्कुल
ਹੂੰ ਆਲ ਇੰਡੀਆ।
ਸਾਰੇ ਜਾਣੇ ਮਿਲ ਕੇ, ਆਲ ਇੰਡੀਆ, ਠੀਕ ਹੈ, ਕੋਸ਼ਿਸ਼ ਕਰਾਂਗੇ
ਲੋ ਜੀ, ਜਿੰਨੇ ਵੀ ਸਾਡੇ ਕਬੂਤਰ ਪਰਵਰ ਭਰਾ ਵਾ, ਕਿ ਤੁਸੀਂ ਆਪ ਵੇਖ ਲਓ ਵੀ ਉਸਤਾਦ ਜੀ ਨੇ ਕਹਿ ਦਿੱਤਾ ਵੀ ਆਲ ਇੰਡੀਆ ਅਸੀਂ ਟੂਰਨਾਮੈਂਟ ਕਰਵਾ ਸਕਦੇ ਹਾਂ, ਵੀ ਤੁਹਾਡਾ ਸਹਿਯੋਗ ਵੀ ਨਾਲ ਜ਼ਰੂਰੀ ਆ, ਠੀਕ ਆ।
ਜੀ, ਕੋਸ਼ਿਸ਼ ਕਰਾਂਗੇ। ਹਾਂਜੀ ਬਿਲਕੁਲ, ਮੈਂ ਸਾਰੇ ਵੀਰਾਂ ਦਾ
ਤੇ ਉਹ ਇਹ ਵੀ ਕੋਈ ਦੋ ਨੰਬਰੀ ਵਾਲਾ ਸਿਸਟਮ ਨਾ ਹੋਵੇ, ਸਾਰਾ ਕੁਛ ਇੱਕ ਨੰਬਰੀ ਜੋ ਵੀ ਆ, ਤੇ ਉਸਤਾਦ ਜੀ ਨਾਲ ਹੀ ਪੂਰੀ ਜਿਹੜੀ ਆ ਸਪਾਂਸਰ ਕਰਨਗੇ ਹੀ ਕਰਨਗੇ।
ਬਿਲਕੁਲ ਜੀ, ਬਿਲਕੁਲ। ਕੰਵਰ ਵੀਰ, ਤੂੰ ਦੇਖ ਸਕਦਾ, ਮੈਂ ਕੱਪ ਉਡਾ ਰਿਹਾ ਨਾ, ਤੈਨੂੰ ਕੋਈ ਰਿਪੋਰਟ ਆਈ ਹੈ ਵਿੱਚ ਕੋਈ ਧੋਖਾ ਹੋਇਆ, ਕਿਸੇ ਐਂਟਰੀ ਸੁਣੀ ਆ, ਇਹ ਵੀਰਾਂ ਨੇ ਸੁਣੀ ਆ, ਕਮੇਟੀ ਮੈਂਬਰ ਨੇ ਸਾਰੇ ਉੱਥੇ ਸਾਰੇ, ਕਿਉਂਕਿ ਰੱਬ ਨੇ ਬੜਾ ਕੁਛ ਆਪਾਂ ਨੂੰ ਦਿੱਤਾ ਵੀਰੇ, ਆਪਾਂ ਸ਼ੌਂਕ ਪ੍ਰਮੋਟ ਕਰ ਰਹੇ ਹਾਂ।
ਸੁਣੀ ਨਹੀਂ ਉਸਤਾਦ ਜੀ।
ਹੋਰ ਕੁਛ ਨਹੀਂ, ਸਾਡਾ ਇਹੀ ਹੈ। ਠੀਕ ਹੈ ਮੇਰਾ ਵੀਰ, thank you so Thank you.
Thank you sir, thank you sir. ਆ ਵੀ ਜੀ, ਆ ਵੇਖ ਲਓ, ਯਾਰਾਂ ਨਾਲ ਬਹਾਰਾਂ ਫਲਾਈਂਗ ਐਸੋਸੀਏਸ਼ਨ ਅੱਸੂ ਕੱਪ 2024, ਠੀਕ ਹੈ ਜੀ। ਆ ਇੱਧਰ ਉਸਤਾਦ ਮੋਨੀ ਕੋਰੀਆ, ਕਾਕਾ ਜੱਟ, ਉਸਤਾਦ ਰਾਜੂ ਜਰਮਨੀ, ਖਲੀਫਾ ਰਿੰਕੂ ਜੀ, ਠੀਕ ਹੈ ਜੀ। ਆ ਇਹਨਾਂ ਦੇ ਨਾਮ ਹੈਗੇ। ਹਾਂਜੀ, ਸਿੰਘੋਵਾਲ ਸਾਹਿਬ ਸਾਡੇ ਆ ਗਏ ਹੋਏ ਆ, ਉਸਤਾਦ ਜੀ ਹੋਣੀ, ਠੀਕ ਆ। ਇਹ ਜੀ ਬੱਬਲ ਉਸਤਾਦ ਜੀ ਹੋਣੀ ਪੁੱਜ ਗਏ ਹੋਏ ਆ ਤੇ ਹੈਪੀ ਭਾਈ ਨਹੀਂ ਅਜੇ ਪੁੱਜੇ। ਹਾਂਜੀ, ਇਹ ਆ ਜੀ ਦੀਪਕ ਉਸਤਾਦ ਜੀ ਹੋਣੀ, ਇਹ ਵੀ ਜੰਮੂ ਤੋਂ ਆ ਜੀ, ਠੀਕ ਹੈ ਜੀ। ਸਾਡੇ ਔਜਲਾ ਉਸਤਾਦ ਜੀ ਦੇ ਨਾਲ ਬੈਠੇ ਹੋਏ ਆ। ਤੇ ਆ ਇੱਧਰ ਕਪਿਲ ਕੌਸ਼ਲ ਉਸਤਾਦ ਜੀ ਹੋਣੀ ਬੈਠੇ ਹੋਏ ਆ। ਇਹ ਵੀ ਹੈ ਜੀ ਆਪਣੇ ਸਾਰੇ ਵੀਰ ਭਰਾ ਜਿੰਨੇ ਵੀ ਆ ਜੰਮੂ ਦੇ, ਠੀਕ ਹੈ ਜੀ।
जितने भी भाई सभी खड़े हैं, मेहरबानी से कुर्सी पर बैठ जाएं।
ਕੋਈ ਮੇਰਾ ਵੀਰ ਰਹਿ ਨਾ ਜਾਵੇ, ਸਾਰੇ ਭਰਾ ਕਬੂਤਰਬਾਜ਼ ਅੱਜ ਇਕੱਠੇ ਹੋਏ ਆ।
प्रोग्राम शुरू किया जाए। जो उस्ताद साहिबान हैं, जितने भी उस्ताद साहिबान हैं, वो आगे के फ्रंट के सोफे पर आ जाएं।
ਇੱਧਰ ਵੀ ਵੇਖ ਲਓ ਜੀ ਵੀਰ ਹੋਣੀ ਆਪਣੇ ਸਾਰੇ ਭਰਾ ਇੱਧਰ ਵੀ।
उस्ताद साहिबान हैं, वो फ्रंट के सोफे पे आ जाएं।
ਇੱਧਰ ਵੀ ਭਰਾ ਸਾਰੇ ਸਾਡੇ ਕਬੂਤਰ ਭਰਾ।
रिक्वेस्ट है, जितने भी उस्ताद साहिबान हैं, वो आगे, उस्ताद कैसी, उस्ताद कैसी आगे आ जाए। उस्ताद कैसी को आगे लाया जाए। रॉकी भाई, उस्ताद कैसी, जितने भी उस्ताद हैं, वो आगे वाली चेयरों में आ जाए। सैनी भाई, उस्ताद जितने भी हैं, वो आगे हैं।
ਇਹ ਵੀ ਕਬੂਤਰਬਾਜ਼ ਵੀਰ ਸਾਡੇ ਸਾਰੇ ਜੀ। ਕਰ ਦੇਣਾ, ਕਰ ਦੇਣਾ, ਭਾਜੀ ਕੋਲ ਪਹੁੰਚ ਜਾਣੀਆਂ। ਇਹ ਵੀ ਹੈ ਜੀ ਸਾਡੇ ਸਾਰੇ ਕਬੂਤਰਬਾਜ਼ ਵੀਰ ਭਰਾ ਇੱਧਰ ਵੀ ਜੀ, ਠੀਕ ਆ। ਆ ਵੇਖ ਲਓ ਸਾਰੇ, ਕੋਈ ਰਹਿ ਨਾ ਜਾਵੇ ਭਾਈ, ਉੱਤੋਂ ਗਾਲਾਂ ਪੈਣਗੀਆਂ।
हमारे भाई पीछे खड़े हैं, सभी लोग चेयरों पे आ जाएं प्लीज, खड़े कोई ना रहे, ताकि प्रोग्राम शुरू करें। टाइम 1 घंटा पीछे हो चुका है, मेहरबानी से सब लोग बैठ जाएं।
ਇਹ ਜੀ ਸਾਡੇ ਸੀਨੀਅਰਸ ਉਸਤਾਦ ਜੀ ਹੈਗੇ ਆ, ਠੀਕ ਹੈ, ਤਿੰਨੋਂ ਹੀ ਮਾਣਯੋਗ ਸਤਿਕਾਰਯੋਗ, ਸਭ ਜਾਣਦੇ ਹੀ ਆ ਜੀ। ਤੇ ਆ ਇੱਧਰ ਵੀ ਵੇਖ ਲਓ।
ਜੀ ਸਤਿ ਸ਼੍ਰੀ ਅਕਾਲ ਛੋਟੂ ਵੀਰ ਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਜੋ?
ਬਸ ਵਧੀਆ।
ਠੀਕ ਠਾਕ ਜੋ? ਘਰ ਪਰਿਵਾਰ, ਸਿਹਤ ਤਬੀਅਤ ਠੀਕ ਆ? ਆਇਓ ਨਾਲ ਭਾਈ। ਤੇ ਪਹਿਲਾਂ ਤੇ ਤੁਹਾਨੂੰ ਮੁਬਾਰਕਾਂ ਜੀ ਚੈਂਪੀਅਨ ਹੋਣ ਦੀਆਂ। ਤੁਸੀਂ ਆਲ ਜੰਮੂ ਚੈਂਪੀਅਨ ਹੋਏ ਜੋ ਤੇ ਗੱਡੀ ਵਿਨ ਕਰ ਗਏ ਜੋ। ਸੈਲਫ ਮਾਰ ਲੈਣਾ ਤੁਸੀਂ ਹੁਣੇ। ਤੇ ਕਵਰ ਬਾਠ YouTube channel ਵੱਲੋਂ ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ। ਤੇ ਕਿੱਦਾਂ ਰਹੀ ਆਪਣੀ ਪੋਜੀਸ਼ਨ ਕਬੂਤਰਾਂ ਦੀ?
ਬਹੁਤ ਅੱਛੀ ਰਹੀ ਹੈ ਵੀਰ ਜੀ।
ਕਿੰਨੇ ਕਿੰਨੇ ਵਜੇ ਤੱਕ ਬੈਠਦੇ ਰਹੇ?
ਕਬੂਤਰ 3-4 ਵਜੇ ਤੋਂ ਲਾਸਟ ਬਹਿੰਦੇ ਰਹੇ।
ਅੱਛਾ ਜੀ, ਹਰ ਫੜਕੇ?
ਹਾਂਜੀ, ਹਰ
ਠੀਕ ਹੈ। ਤੇ ਸਹਿਯੋਗ ਨਾਲ?
ਭਰਾਵਾਂ ਦੇ ਸਹਿਯੋਗ ਨਾਲ।
ਸਾਰੇ ਨਾਲ ਭਰਾ ਹੀ। ਆਓ ਯਾਰ ਇੱਧਰ, ਫਿਰ ਇੱਧਰ ਆਓ। ਸਾਰਿਆਂ ਨੂੰ ਮੁਬਾਰਕਾਂ ਯਾਰ ਭਰਾਵਾਂ ਨੂੰ। ਆਹੋ, ਅੱਜ ਗੱਡੀ ਤੇ ਬਹਿ ਕੇ ਜਾਓਗੇ। ਲਓ ਜੀ, ਆਹ ਸਾਰੇ ਵੀਰ ਆ ਤੇ ਆਹ ਆਪਣੇ ਛੋਟੂ ਵੀਰ ਜੀ ਹੋਣੀ ਆ, ਠੀਕ ਆ। ਤੇ ਇਹਨਾਂ ਦਾ ਫਸਟ ਪ੍ਰਾਈਜ਼ ਲੱਗਾ ਵਾ, ਜਿਹੜੀ ਗੱਡੀ ਇਨਾਮ ਰੱਖੀ ਸੀ ਸਰਦਾਰ ਮਨਜੀਤ ਸਿੰਘ ਔਜਲਾ ਉਸਤਾਦ ਜੀ ਹੁਣਾਂ ਨੇ, ਉਹ ਇਹਨਾਂ ਨੇ ਵਿਨ ਕੀਤੀ ਆ ਜੀ। ਤੇ ਕਵਰ ਬਾਠ ਪਿਜਨ ਵੱਲੋਂ ਛੋਟੂ ਭਾਜੀ ਹੁਣਾਂ ਨੂੰ ਤੇ ਇਹਨਾਂ ਦੇ ਜਿਹੜੇ ਆ ਫਰੈਂਡ ਆ ਨਾਲ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ ਕਵਰ ਬਾਠ ਪਿਜਨਸ ਵੱਲੋਂ।
साहबान हैं, वो आगे आकर बैठ जाएं और बाकी जितने भाई हैं, वो जो पीछे कुर्सियां हैं, उन पर बैठ जाएं। Thank you.
ਇੱਧਰ ਜੀ ਸਾਰੇ ਵੀਰ ਭਰਾ ਆਪਣੇ।
हमारे जो कमेटी मेंबर्स हैं, प्लीज थोड़ा सा बिठाएं सबको। हमारे जो कमेटी मेंबर्स हैं, वो देखें कि जो ये थोड़ी कमेटी मेंबर थोड़ा सा देख लें।
ਇਹ ਆ ਜੀ ਸਾਡੇ ਐਂਕਰ ਵੀਰ ਜੀ ਹੋਣੀ ਆ, ਠੀਕ ਆ, ਤੇ ਸਾਰੀ ਅਨਾਉਂਸਮੈਂਟ ਇਹੋ ਕਰਨਗੇ, ਠੀਕ ਹੈ ਜੀ। ਇੱਧਰ ਵੇਖ ਲਓ ਸਾਰਾ ਮਾਹੌਲ ਚਾਲ ਇੱਧਰ ਵੀ, ਠੀਕ ਹੈ ਜੀ।
कितने भाई चाहते हैं कि प्रोग्राम शुरू हो जाए? कितने भाई चाहते हैं प्रोग्राम शुरू हो जाए? हाथ खड़ा करें। कोई नहीं, एक बंदा चाहता है खाली। कितने लोग चाहते हैं कि प्रोग्राम शुरू हो जाए? कितने चाहते हैं? हाथ उठाएं, कितने चाहते हैं? सब लोग चाहते हैं। तो थोड़ा सा कोऑपरेट करें, शोर ना करें, हमारी बात सुने, हम आगे प्रोग्राम शुरू करने जा रहे हैं। मेहरबानी से कोऑपरेट करें हमारी बात।
ਇਹ ਜੀ ਸਾਡੇ ਮੇਨ ਬੰਦੇ ਹੈਗੇ ਆ, ਠੀਕ ਹੈ ਜੀ, ਜਸਵੀਰ ਵੀਰ ਜੀ ਹੋਣੀ।
थोड़ा ईगो कम कर दें इसका। सरदार जी, ईगो कम कर दें इसका वॉइस का। सरदार जी।
ਬਹਿ ਜਾਓ ਵੀਰ ਜੀ, ਬਹਿ ਜਾਓ, ਮੇਰਾ ਭਰਾ ਕੋਈ ਰਹਿ ਨਾ ਜਾਵੇ।
थोड़ा सा। Hello, hello, 1 2 3, check, mic testing, yes, ठीक है, ठीक है सर, ओके डन। ठीक है, प्रोग्राम शुरू करने जा रहे हैं जी। सब लोग बैठ जाएं, सब लोग बैठ जाएं ताकि प्रोग्राम को शुरू करें।
ਆ ਜੀ ਸਾਡੇ ਸਿੰਘੋਵਾਲ ਸਾਹਿਬ ਤੇ ਹੈਪੀ ਭਾਈ ਨੂੰ ਪਤਾ ਨਹੀਂ ਕਿੱਥੇ ਛੱਡ ਆਏ ਜੀ।
रिक्वेस्ट है जी, मेहमान आए।
ਹਾਂਜੀ ਉਸਤਾਦ ਜੀ, ਜਿਹੜੀ ਅੱਜ ਉਸਤਾਦੀ ਸ਼ਾਗਿਰਦੀ ਹੋਣ ਲੱਗੀ ਆ, ਉਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ। ਦੱਸਿਓ ਅੱਜ ਕਿਹੜੇ ਉਸਤਾਦ ਸ਼ਾਗਿਰਦ ਹੋਣੇ ਆ?
आज आराम से हम आगे का प्रोग्राम को कवर कर सकें, क्योंकि ऑलरेडी हम लेट हैं। 10 बजे का प्रोग्राम था हमारा, इस वक्त 11:15, 11:30 हो चुके हैं। तो फिर से मैं जम्मू कमेटी की तरफ से आप सबका दिल की गहराई से स्वागत करता हूँ।
ਹਾਂਜੀ ਉਸਤਾਦ ਜੀ, ਅੱਜ ਜਿਹੜੀਆਂ ਉਸਤਾਦੀਆਂ ਸ਼ਾਗਿਰਦੀਆਂ ਹੋਣੀਆਂ, ਉਹਦੇ ਬਾਰੇ ਜਾਣਕਾਰੀ।
ਜੀ, ਮੈਂ ਸੈਂਡੀ ਵੀਰ ਨੂੰ ਪਹਿਲੇ ਸ਼ਾਗਿਰਦ ਕਰਾਂਗਾ, ਫਿਰ ਉਸਤਾਦੀ ਪੱਗ ਦਿਆਂਗਾ। ਤੇ ਉਸੇ ਹੀ ਟਾਈਮ ਤੇ ਸੋਬਰ ਵੀਰ ਆਸਟ੍ਰੇਲੀਆ ਦੇ ਵਿੱਚ ਨੇ, ਸਿਡਨੀ 'ਚ, ਉਹਨਾਂ ਨੂੰ ਮੈਂ ਸ਼ਾਗਿਰਦ ਕਰਕੇ ਉਸਤਾਦੀ ਦੀ ਪੱਗ ਦਿਆਂਗਾ।
ਠੀਕ ਹੈ ਜੀ, ਤੁਹਾਡੇ ਵੱਲੋਂ ਦਿੱਤੀ ਜਾਏਗੀ?
ਮੇਰੇ ਵੱਲੋਂ, ਉਹ ਉਸਤਾਦ ਦੀਪਕ ਪਹਾੜੀ ਵੱਲੋਂ ਹੋ ਕੇ ਛੱਡ ਕੇ ਮੇਰੇ ਵੱਲ ਆ ਰਹੇ ਨੇ।
ਠੀਕ ਹੈ।
ਉਹਨਾਂ ਦੀ ਸੁਲ੍ਹਾ ਨਾਲ।
ਠੀਕ ਹੈ।
आगे वाले सोफे पर आके बैठ जाएं। Thank you.
हुआ है। की तरह इस बार भी जो है प्राइज डिस्ट्रीब्यूशन फंक्शन होने जा रहा है जम्मू के अंदर ऑल कमेटी क्लब का, जिसको बहुत ही अच्छे ढंग से हर साल कराया जाता है। 10 कपों के इनाम इस बार दिए जा रहे हैं। पिछली बार भी 10 से 12 मोटरसाइकिल थी और इस बार भी उतने इनाम है। इस बार और भी एक्स्ट्रा इनाम दिए गए हैं, क्योंकि जम्मू की कबूतरबाजी जो इस टाइम पे जा रही है, मेरे ख्याल से दिल्ली में तो होती होती है, हमारे एरिया में और जम्मू में भी अब बहुत अच्छे फंक्शन और बहुत अच्छी कबूतरबाजी होने लगी है। जो शौक है बहुत आगे बढ़ गया है और इसका सौजन्य जाता ऑल जम्मू कमेटी क्लब के मेंबर्स को हमारे बिल्कुल ही खास जो है उस्ताद रणजीत सिंह औजला, जिन्होंने इस क्लब को बहुत चार चांद लगाए हैं, उनका भी मैं तहे दिल से शुक्रिया अदा करता हूँ। और जो इनकी टीम है यहाँ पे जम्मू के अंदर, सबका शुक्रिया अदा करते हैं, क्योंकि एक अच्छा शौक कराना बहुत ही कठिन काम होता है, जिसमें ईमानदारी से शौक हो और सबके साथ पूरी वफादारी के साथ जो है सबको ये गेम में लाया जाए, ये बहुत बड़ा जिम्मेवारी वाला
ਇਹ ਹੈਗੇ ਜੀ ਉਸਤਾਦ ਨੀਟਾ ਜੀ ਹੋਣੀ, ਠੀਕ ਹੈ ਜੀ।
बाजी के लिए मना नहीं करा, चाहे वो छोटा है, अमीर है, गरीब है, उस्ताद है।
ਤੇ ਇਹਨਾਂ ਨਾਲ ਵੀ ਆਪਾਂ ਫੁੱਲ ਇੰਟਰਵਿਊ ਕਰਾਂਗੇ ਪ੍ਰਾਈਜ਼ ਵੰਡਣ ਤੋਂ ਬਾਅਦ ਚ।
इन्होंने इतनी बाजियां 201 कबूतरों की मतलब मेरे पास कन्वर्सेशन करते। उस्ताद नीटा एक जानी मानी हस्ती है हिंदुस्तान की, जो कि शौक मतलब नेक्स्ट लेवल है। अगर कोई दिल्ली के अंदर या दिल्ली से बाहर भी कोई शख्स कबूतर उड़ाना चाहता है ना, उसके मन के अंदर एक मतलब ये तमन्ना होती है कि यार एक बार उस्ताद नीटा से शौक हो जाए हमारा, तब हमारी कबूतरबाजी पूरी होगी। तो वो शख्स है उस्ताद नीटा दिल्ली का। एक बार जोरदार तालियां।
ਮੈਂ ਨੀਟਾ ਉਸਤਾਦ ਜੀ ਨੂੰ ਕਹਾਂਗਾ ਇੱਥੇ ਦੀ ਸਟੇਜ ਤੇ ਆਉਣ।
ਲੋ ਜੀ, ਨੀਟਾ ਉਸਤਾਦ ਜੀ ਹੋਣੀ
ਇਹਨਾਂ ਦਾ ਇਹ ਦਿੱਲੀ ਤੋਂ ਆਏ ਨੇ, ਬਹੁਤ ਲੈਜੈਂਡ ਉਸਤਾਦ ਨੇ।
ਆ ਗਏ ਆ। ਨੀਟੇ ਉਸਤਾਦ ਜੀ ਹੋਣੀ ਜੀ ਦਿੱਲੀ ਤੋਂ ਆਏ ਹੋਏ ਆ,
ਬਾਜ਼ੀਆਂ ਤੇ ਆਉਂ ਲਾਉਂਦੇ ਨੇ ਜਿੱਦਾਂ ਬੰਬਈ ਦੀ ਬਰਸਾਤ ਹੁੰਦੀ ਹੈ।
ਠੀਕ ਆ।
51 ਕਬੂਤਰ, 21 ਕਬੂਤਰ। ਔਰ ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜੀ ਇਹਨਾਂ ਦਾ ਇੱਥੇ ਆਉਣ ਤੇ। ਬਹੁਤ ਹੀ ਅੱਛੇ ਨੇਚਰ ਦੇ ਔਰ ਵਧੀਆ ਉਸਤਾਦ। ਕਦੀ ਇਹਨਾਂ ਨੇ ਆਪਣਾ ਜਿਹੜਾ ਨਾ ਕੁਛ ਕਬੂਤਰਬਾਜ਼ ਜਿਹੜੇ ਚੈਂਪੀਅਨ ਬਣਦੇ ਨੇ, ਥੋੜੀ ਹੈਂਕੜਬਾਜ਼ੀ ਵੀ ਕਰਦੇ ਨੇ, ਕਦੀ ਵੀ ਨਹੀਂ। ਚਾਹੇ ਇਹਨਾਂ ਨੂੰ ਛੋਟਾ ਕਬੂਤਰਬਾਜ਼ ਆਣ ਕੇ ਮਿਲੇ, ਚਾਹੇ ਵੱਡਾ ਆਣ ਕੇ ਮਿਲੇ, ਬਹੁਤ ਹੀ ਅੱਛੇ ਆ ਜੀ। ਮੈਂ ਦਿਲ ਦੀ ਗਹਿਰਾਈਆਂ ਤੋਂ ਇਹਨਾਂ ਦਾ ਇੱਥੇ ਆਉਣ ਤੇ ਧੰਨਵਾਦ ਕਰਦਾ ਜੀ।
भाई, प्लीज स्टेज साइड।
ਲੋ ਜੀ, ਆ ਨੀਟੇ ਉਸਤਾਦ ਜੀ ਨਾਲ। ਹਾਂਜੀ ਜੀ, ਆਪਣੇ ਸਰਦਾਰ ਮਨਜੀਤ ਸਿੰਘ ਔਜਲਾ ਉਸਤਾਦ ਜੀ ਹੋਣੀ, ਠੀਕ ਹੈ ਜੀ, ਸਭ ਦੀ ਹਾਜ਼ਰੀ ਦੇ ਵਿੱਚ। ਇੱਧਰ ਲੋ ਜੱਗੀ ਉਸਤਾਦ ਜੀ ਹੋਣੀ ਆ, ਠੀਕ ਆ, ਜਿੰਨੇ ਮੇਨ ਉਸਤਾਦ ਕਪਿਲ ਕੋਸ਼ਲ ਉਸਤਾਦ ਜੀ ਹੋਣੀ ਆ। ਤੇ ਇਹ ਜੀ ਪਹਿਲਾਂ ਸ਼ਾਗਿਰਦ ਕਰਨਗੇ ਹਰਜਿੰਦਰ ਤਜਿੰਦਰ ਸਿੰਘ।
ਤਜਿੰਦਰ ਸਿੰਘ।
ਸ਼ਾਗਿਰਦ ਹੈ। ਕਰੋ ਜੀ।
ਪਿੱਛੇ ਲੋਕਾਂ ਨੂੰ ਵੀ ਲੱਭੇ ਯਾਰ।
ਲੋ ਜੀ, ਬਹੁਤ ਬਹੁਤ ਮੁਬਾਰਕਾਂ ਜੀ ਉਸਤਾਦ ਜੀ ਤੁਹਾਨੂੰ, ਤੁਹਾਡੀ ਸਾਰੀ ਪਾਰਟੀ ਨੂੰ ਜੀ। ਜੀ, ਇਹ ਬਲਵਿੰਦਰ ਸਿੰਘ ਹੈ ਜੀ, ਇਹ ਵੀ ਜਿਹੜੇ ਆ ਔਜਲਾ ਉਸਤਾਦ ਜੀ ਉਹਨਾਂ ਦੇ ਸ਼ਾਗਿਰਦ ਹੋਣਗੇ ਸਭ ਦੀ ਹਾਜ਼ਰੀ ਦੇ ਵਿੱਚ।
ਮੇਰੇ ਸ਼ਾਗਿਰਦ ਪਹਿਲੋਂ ਸੀ, ਅੱਜ ਅਫੀਸ਼ੀਅਲੀ ਮੈਂ ਇਹਨਾਂ ਨੂੰ ਸ਼ਾਗਿਰਦ
ਰਸਮ ਹੋ ਰਹੀ ਹੈ ਜੀ। ਠੀਕ ਹੈ ਜੀ, ਕਰਾਓ ਜੀ ਮੂੰਹ ਮਿੱਠਾ। ਲੋ ਜੀ, ਕਪਿਲ ਕੋਸ਼ਲ ਹੋਣੀ ਸਾਰੇ ਨਾਲ ਆ। ਆਹ ਵੇਖ ਲਓ ਇੱਧਰ ਸਾਰੇ ਜੱਗੀ ਉਸਤਾਦ ਜੀ ਹੋਣੀ, ਦੀਪਕ ਉਸਤਾਦ ਜੀ ਹੋਣੀ ਸਾਰੇ ਨਾਲ ਆ। ਠੀਕ ਹੈ ਜੀ। ਜੀ, ਦੀਪਕ ਉਸਤਾਦ ਜੀ ਹੋਣੀ ਦੱਸਣਗੇ ਜੀ ਅੱਗੋਂ ਜਿਹੜੇ ਸ਼ਾਗਿਰਦ ਹੋਣ ਲੱਗੇ ਆ।
ਤਨਵੀਰ ਉਹਨਾਂ ਦਾ ਸੋਬਰ, ਜਿਹੜੇ ਆਸਟ੍ਰੇਲੀਆ 'ਚ ਨੇ, ਤੇ ਇਹ ਜਿਹੜਾ ਬਿੱਲੂ ਹੈ, ਸ਼ਾਗਿਰਦ ਮੇਰਾ ਸੀ, ਤੇ ਉਹ ਸਾਡੇ ਨਾਲ ਹੀ ਰਹਿੰਦੇ ਨੇ ਬਚਪਨ ਤੋਂ। ਤੇ ਉਹ ਸ਼ਾਗਿਰਦੀ ਲੈ ਰਹੇ ਨੇ ਉਸਤਾਦ ਔਜਲਾ ਸਾਹਿਬ ਹੋਣਾਂ ਦੀ। ਜਿਹੜਾ ਬਿੱਲੂ ਹੈ, ਤੇ ਮੈਂ ਉਹਨਾਂ ਨੂੰ ਸ਼ਾਗਿਰਦ, ਉਹਨੂੰ ਇਹਦਾ ਹੱਥ ਉਹਨਾਂ ਦੇ ਹੱਥ 'ਚ ਦੇ ਜੁਆਇਨ ਹੋ ਜਾਏਗਾ।
ਫੜਾਓ ਜੀ ਹੱਥ ਜੀ।
ਔਨ his behalf Aujla ਸਾਹਿਬ ਉਹਨਾਂ ਨੂੰ ਸ਼ਾਗਿਰਦ ਕਰ ਦੇਣਗੇ ਤਨਵੀਰ ਹੋਣਾਂ ਨੂੰ। ਠੀਕ ਹੈ, ਓਕੇ।
ਉਸਤਾਦ ਜੀ ਇੱਧਰ ਸਹੀ ਮੂੰਹ ਮਿੱਠਾ ਕਰਾਓ ਜੀ ਇੱਧਰ ਸਾਹਮਣੇ। ਲਓ ਜੀ, ਕਪਿਲ ਕੋਸ਼ਲ ਉਸਤਾਦ ਜੀ ਹੋਣੀ, ਜੱਗੀ ਉਸਤਾਦ ਜੀ ਹੋਣੀ, ਦੀਪਕ ਉਸਤਾਦ ਜੀ ਹੋਣੀ, ਸਭ ਦੀ ਹਾਜ਼ਰੀ ਦੇ ਵਿੱਚ ਜਿਹੜਾ ਸ਼ਾਗਿਰਦ ਕੀਤਾ ਗਿਆ ਵਾ ਔਜਲਾ ਉਸਤਾਦ ਜੀ ਹੋਣਾਂ ਦਾ। ਆਹ ਤੀਸਰਾ ਸ਼ਾਗਿਰਦ ਆ ਜੀ ਇੱਥੇ ਇਸ ਟਾਈਮ।
ਔਨ his behalf ਤੁਹਾਡੇ ਹੱਥ 'ਚ ਹਵਾਲੇ ਹੋ।
Thank you sir, thank you, thank you.
ਬਹੁਤ ਬਹੁਤ ਮੁਬਾਰਕਾਂ ਉਸਤਾਦ ਜੀ ਤੁਹਾਨੂੰ ਕਿ ਇੰਨੀ ਪਿਆਰ ਮੁਹੱਬਤ ਦੇ ਨਾਲ। ਮਗਰ ਕਪਿਲ ਉਸਤਾਦ ਜੀ ਆ ਤੇ ਪਿੱਛੇ ਜੱਗੀ ਉਸਤਾਦ ਜੀ ਹੋਣੀ ਵੀ ਆ, ਠੀਕ ਹੈ ਜੀ।
ਤਨਵੀਰ ਭਾਜੀ
ਸੋਬਰ, ਨਿਕਨੇਮ ਸੋਬਰ।
ਇਹ ਜੀ ਇਹਨਾਂ ਦਾ ਤਨਵੀਰ ਨਿਕਨੇਮ ਸੋਬਰ ਹੈਗਾ ਵਾ ਤੇ ਆਸਟ੍ਰੇਲੀਆ ਦੇ ਵਿੱਚ ਹੈਗੇ ਆ ਤੇ ਇਹ ਆਨਲਾਈਨ ਹੀ ਜਿਹੜੀ ਆ
ਮੇਰੀ ਸ਼ਾਗਿਰਦੀ ਲੈਣਗੇ, ਉਦੋਂ ਬਾਅਦ ਉਸਤਾਦੀ ਮੈਂ ਇਹਨਾਂ ਨੂੰ ਦਿਆਂਗਾ ਜੀ।
ਠੀਕ ਹੈ ਜੀ, ਇਹ ਜੀ ਔਜਲਾ ਸਾਹਿਬ ਦੇ ਜਿਹੜੇ ਸ਼ਾਗਿਰਦ ਹੋਣਗੇ, ਨਾਲ ਹੀ ਇਹਨਾਂ ਨੂੰ ਉਸਤਾਦੀ ਪੱਗ ਦਿੱਤੀ ਜਾਏਗੀ ਜੀ। ਬਿਲਕੁਲ ਜੀ, ਆਹ ਵੇਖ ਲਓ ਜੀ, ਸਭ ਦੀ ਹਾਜ਼ਰੀ ਦੇ ਵਿੱਚ।
ਕੋਈ ਇਤਰਾਜ਼ ਉਸਤਾਦ ਜੀ ਤੁਹਾਨੂੰ? ਕਿਸੇ ਨੂੰ ਵੀ ਕੋਈ ਭਾਈ ਇਤਰਾਜ਼ ਹੋਵੇ ਤੇ? ਠੀਕ ਹੈ ਜੀ, ਓਕੇ ਹੈ ਜੀ। ਜੀ ਲਓ ਜੀ ਲਓ, ਬਹੁਤ ਬਹੁਤ ਮੁਬਾਰਕਾਂ ਔਜਲਾ ਉਸਤਾਦ ਜੀ ਤੁਹਾਨੂੰ।
ਨਾਲ ਹੀ ਉਸਤਾਦੀ ਮੈਂ ਰਾਈਟ now ਖਲੀਫਾ ਕਰ ਰਿਹਾ।
ਠੀਕ ਹੈ ਜੀ।
ਖਲੀਫੇ ਤੋਂ ਬਾਅਦ ਇਹਨਾਂ ਨੂੰ ਉਸਤਾਦੀ ਪੱਗ ਦਿਆਂਗਾ ਮੈਂ ਜੀ।
ਠੀਕ ਹੈ ਜੀ।
ਬਹੁਤ ਬਹੁਤ ਮੁਬਾਰਕਾਂ ਜੀ, thank you ਜੀ, ਓਕੇ ਜੀ।
ਲੋ ਜੀ, ਸੋਬਰ ਵੀਰ ਜੀ ਨਾਲ ਨੂੰ ਜਿਹੜਾ ਵਾ ਉਹ ਖਲੀਫਾ ਕਰਤਾ ਵਾ ਜੀ। ਆ ਸੋਬਰ ਵੀਰ ਜੀ ਆਸਟ੍ਰੇਲੀਆ ਦੇ ਵਿੱਚ ਤੇ ਕਵਰਬਾਰਡ ਪਿਜਨ YouTube channel ਸਾਡੀ ਹਾਜ਼ਰੀ ਦੇ ਵਿੱਚ ਤੇ ਨਾਲ ਸੀਨੀਅਰਸ ਦੀ ਹਾਜ਼ਰੀ ਦੇ ਵਿੱਚ ਇਹ ਜਿਹੜੇ ਆ ਖਲੀਫਾ ਹੋਏ ਨੇ। ਬਹੁਤ ਬਹੁਤ ਮੁਬਾਰਕਾਂ ਜੀ ਭਾਈ ਤੁਹਾਨੂੰ। ਉਸਤਾਦ ਜੀ, ਹੱਥ ਲਵਾਓ ਇਹਨਾਂ ਦੇ। ਲਾਓ, ਲਾਓ, ਲਾਓ। ਇੱਧਰ, ਇੱਧਰ, ਇੱਧਰ ਉਸਤਾਦ ਜੀ, ਇੱਧਰ। ਹਾਂਜੀ ਉਸਤਾਦ ਜੀ।
ਮੈਂ ਸੈਂਡੀ ਸਾਹਿਬ ਨੂੰ ਅੱਜ ਤੋਂ ਉਸਤਾਦ ਕਰਾਰ ਕਰਦਾ ਜੀ। ਮੈਂ ਸਾਰੇ ਉਸਤਾਦਾਂ ਤੋਂ ਪਰਮਿਸ਼ਨ ਲਈ ਹੈ, ਕਿਸੇ ਨੂੰ ਕੋਈ
ਹਾਂਜੀ, ਇਜਾਜ਼ਤ ਹੈ ਜੀ।
ਬਹੁਤ ਬਹੁਤ ਮੁਬਾਰਕਾਂ।
ਠੀਕ ਹੈ, ਬਹੁਤ ਬਹੁਤ ਮੁਬਾਰਕਾਂ ਸੈਂਡੀ ਭਾਜੀ ਤੁਹਾਨੂੰ। ਹਾਂਜੀ ਉਸਤਾਦ ਜੀ, ਅੱਜ ਤੁਸੀਂ ਤਿੰਨ ਸ਼ਾਗਿਰਦ ਵੀ ਕੀਤੇ ਆ, ਇੱਕ ਖਲੀਫਾ ਵੀ ਕੀਤਾ, ਸੈਂਡੀ ਭਾਈ ਨੂੰ ਉਸਤਾਦੀ ਦੀ ਪੱਗ ਵੀ ਦਿੱਤੀ ਆ। ਪਹਿਲਾਂ ਤੇ ਤੁਹਾਨੂੰ ਅੰਮ੍ਰਿਤਸਰ ਵੱਲੋਂ ਤੇ ਆਲ ਕਬੂਤਰਬਾਜ਼ਾਂ ਵੱਲੋਂ ਤੇ ਕਵਰਵਾਰਡ ਪੀਜਨ ਵੱਲੋਂ ਬਹੁਤ ਬਹੁਤ ਮੁਬਾਰਕਾਂ ਜੀ। ਤੇ ਸੈਂਡੀ ਵੀਰ ਜੀ, ਕਿੱਦਾਂ ਦਾ ਅੱਜ ਫਿਰ ਉਸਤਾਦ ਜੀ ਨਾਲ ਉਸਤਾਦੀ ਪੱਗ ਮਿਲ ਗਈ, ਜ਼ਿੰਮੇਵਾਰੀ ਮਿਲ ਗਈ ਤੁਹਾਨੂੰ ਜ਼ਿਆਦੀ, ਨਿਭਾਓਗੇ ਪੂਰੀ?
Sir, okay report ਆ ਯਾਰ।
ਠੀਕ ਹੈ।
Thank you ਜੀ।
ਆਹ 6 ਨੰਬਰ ਖੜੇ ਆ ਜੀ। ਬਿਲਕੁਲ ਠੀਕ ਆ, ਕੋਈ ਆਬਜੈਕਸ਼ਨ ਤਾਂ ਨਹੀਂ ਹੈਗੀ ਜੀ?
ਨਹੀਂ, ਨਹੀਂ, ਕੋਈ।
ਤੁਹਾਡੇ ਵੱਲੋਂ ਭਾਜੀ, ਸਿੰਘੋਵਾਲ ਸਾਹਿਬ, ਤੁਹਾਡੇ ਵੱਲੋਂ ਕੋਈ ਆਬਜੈਕਸ਼ਨ ਤਾਂ ਨਹੀਂ? ਦੀਪਕ ਉਸਤਾਦ ਜੀ ਨਾਲ ਦਾ ਮਾਨ ਸਨਮਾਨ ਕੀਤਾ ਜਾ ਰਿਹਾ ਜੀ। ਤੇ ਇੱਧਰ ਨਾਲ ਜੀ ਕਪਿਲ ਕੌਸ਼ਲ ਉਸਤਾਦ ਜੀ, ਇਹਨਾਂ ਦਾ ਮਾਨ ਸਨਮਾਨ ਕੀਤਾ ਜਾ ਰਿਹਾ ਜੀ। ਜੱਗੀ ਉਸਤਾਦ ਜੀ ਨਾਲ ਦਾ ਮਾਨ ਸਨਮਾਨ ਕੀਤਾ ਜਾ ਰਿਹਾ ਜੀ। ਇਹ ਜੀ ਆਪਣੇ ਕੈਸ਼ ਚੌਧਰੀ ਉਸਤਾਦ ਜੀ ਆ, ਇਹਨਾਂ ਦਾ ਵੀ ਮਾਨ ਸਨਮਾਨ ਕੀਤਾ ਗਿਆ ਜੀ। ਸਮੀਰ ਮੱਟੂ ਸਾਹਿਬ, ਇਹਨਾਂ ਦਾ ਵੀ ਮਾਨ ਸਨਮਾਨ ਕੀਤਾ ਗਿਆ ਜੀ। ਨੀਟੇ ਭਾਜੀ, ਇਹਨਾਂ ਦਾ ਆਦਰ ਮਾਨ ਸਤਿਕਾਰ ਕੀਤਾ ਗਿਆ ਜੀ ਸਭ ਦੀ ਹਾਜ਼ਰੀ ਵਿੱਚ। ਇਹਨਾਂ ਦਾ ਮਾਨ ਸਨਮਾਨ ਬਹੁਤ ਜ਼ਰੂਰੀ ਸੀ ਜੀ।
इस क्लब के आगे कार्यक्रम को आगे बढ़ाने के लिए
ਬਹੁਤ ਜ਼ਰੂਰੀ ਸੀ ਜੀ ਇਹਨਾਂ ਦਾ ਮਾਨ ਸਨਮਾਨ।
अपने अपने स्थान दोबारा।
ਉਸਤਾਦ ਸ਼ਮਸ਼ੇਰ ਸਿੰਘ ਜੀ ਗਾੜੀ, ਸ਼ਮਸ਼ੇਰ ਸਿੰਘ ਜੀ ਬਾਜਵਾ, ਇਹਨਾਂ ਦਾ ਵੀ ਮਾਨ ਸਨਮਾਨ ਕੀਤਾ ਗਿਆ ਜੀ। ਇੱਧਰ ਜੀ ਆਪਣੇ
जितने भी यहाँ पे सीनियर हैं, यही गुजारिश
ਅਮਨ ਵੀਰ ਜੀ ਹੁਣੀ ਬਟਾਲੇ ਤੋਂ, ਇਹਨਾਂ ਦਾ ਮਾਨ ਸਨਮਾਨ ਕੀਤਾ ਗਿਆ ਜੀ।
प्रोग्राम कर रहे हैं वो स्टेज पे
ਲੋ ਜੀ, ਆਪਣੇ ਸੋਬਰ ਸਾਹਿਬ ਜਿਹੜੇ ਆ, ਉਹਨਾਂ ਦੇ ਆ ਛੋਟੇ ਬ੍ਰਦਰ ਆ। ਕੀ ਨਾਮ ਵੀਰ ਜੀ ਆਪਣਾ? ਹਾਂਜੀ, ਬਿੱਲੂ ਵੀਰ ਜੀ ਹੁਣੀ। ਤੇ ਸੋਬਰ ਭਾਈ ਐਕਸੈਪਟ ਕਰ ਰਹੇ ਆ ਤੇ ਮਨਜੀਤ ਸਿੰਘ ਔਜਲਾ ਉਸਤਾਦ ਜੀ ਹੁਣੀ ਜਿਹੜੇ ਆ ਉਸਤਾਦੀ ਪੱਗ ਦੇ ਰਹੇ ਆ। ਹੱਥ ਲਵਾ ਲਓ ਜੀ। ਲਓ ਜੀ, ਸਹੀ ਹੱਥ ਲਾਇਓ। ਇੱਧਰ ਆਇਓ ਉਸਤਾਦ ਜੀ।
ਜੀ ਮਨਜ਼ੂਰੀ ਆ ਜੀ ਤੁਹਾਡੇ ਵੱਲੋਂ? ਰਮੀ ਸਾਈ ਮਨਜ਼ੂਰੀ ਆ। ਲੋ ਜੀ, ਬਹੁਤ ਬਹੁਤ ਮੁਬਾਰਕਾਂ ਜੀ ਸੋਬਰ ਭਾਜੀ ਹੋਣਾਂ ਨੂੰ, ਜਿਹੜੀ ਉਸਤਾਦੀ ਪੱਗ ਮਿਲੀ ਆ ਆਨਲਾਈਨ, ਔਜਲਾ ਸਾਹਿਬ ਜੀ ਹੋਣਾਂ ਨੇ ਦਿੱਤੀ ਆ। ਬਹੁਤ ਬਹੁਤ ਮੁਬਾਰਕਾਂ ਕਵਰ ਬਾੜ ਪੀਐਸ ਵੱਲੋਂ ਜੀ। ਸੋਬਰ ਭਾਈ, ਤੁਹਾਨੂੰ ਉਸਤਾਦੀ ਦੀ ਪੱਗ ਜਿਹੜੀ ਦੇਤੀ ਹੋਈ ਆ ਨਾਲ, ਕਿੰਨੀ ਕੁ ਖੁਸ਼ੀ ਹੈਗੀ ਤੁਹਾਨੂੰ ਅੱਜ?
कि प्लीज अब आगे का कार्यक्रम शुरुआत करते हैं हम लोग। जितने भी गेस्ट ऑफ
ਚਲੋ ਜੀ, ਅਸੀਂ ਆਨੇ ਆ ਆਪਣੀ ਨੀ ਬਹੁਤ ਵਧੀਆ ਤੁਹਾਨੂੰ ਕਵਰ।